ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਪਿੰਡ ਦੇ ਵਿੱਚ ਇੱਕ ਪ੍ਰਾਚੀਨ ਮੰਦਿਰ ਹੈ, ਜਿਹੜਾ ਕਿ 200-250 ਸਾਲ ਪੁਰਾਣਾ ਮੰਦਿਰ ਦੱਸਿਆ ਜਾਂਦਾ ਹੈ ਔਰ ਜਿਸ ਮੰਦਿਰ ਦੇ ਵਿੱਚ ਇੱਕ ਰਾਤ ਦੇ ਵਿੱਚ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੰਗ ਬਿਰੰਗੀਆਂ ਮੱਛਲੀਆਂ ਜਿਹੜੀਆਂ ਉਹ ਪ੍ਰਗਟ ਹੋ ਗਈਆਂ ਸਨ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇੱਕ ਰਾਤ ਦੇ ਵਿੱਚ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਉਹ ਮੱਛਲੀਆਂ ਜਿਹੜੀਆਂ ਉਹ ਇਸ ਤਲਾਬ ਦੇ ਵਿੱਚ, ਜੋ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਤਲਾਬ ਹੈ, ਇਹ ਕਿਸੇ ਨੇ ਬਣਾਇਆ ਨਹੀਂ ਹੈ, ਇਹ ਕੁਦਰਤੀ ਬਣਾਇਆ ਹੋਇਆ ਸੀਗਾ। ਔਰ ਇਸ ਤਲਾਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੱਛਲੀਆਂ ਜਿਹੜੀਆਂ ਉਹ ਇੱਕ ਰਾਤ ਦੇ ਵਿੱਚ ਪੈਦਾ ਹੋ ਗਈਆਂ ਸਨ। ਔਰ ਇਸ ਦੇ ਨਾਲ ਹੀ ਜਿਹੜਾ ਲਕਸ਼ਮੀ ਨਾਰਾਇਣ ਜੀ ਦੀ ਮੂਰਤੀ ਹੈ ਔਰ ਉਹ ਜਿਹੜੀ ਮੂਰਤੀ ਹੈ, ਉਹ ਨੀਂਹ ਪੱਥਰ ਜਿਹੜਾ ਕਹਿੰਦੇ ਆ ਕਿ ਉਹ ਰੱਖਿਆ ਗਿਆ ਸੀਗਾ, ਉਹ ਇਸ ਮੰਦਿਰ ਦੇ ਥੱਲੇ ਰੱਖਿਆ ਗਿਆ ਸੀਗਾ, ਜਿੱਥੇ ਕਿ ਤਲਾਬ ਹੈ।
ਬਾਬਾ ਜੀ।
ਔਰ ਇੱਥੇ ਜਿਹੜੇ ਸੰਤ ਸਨ, ਬਾਬਾ ਜੀਵਨ ਦਾਸ ਜੀ, ਜਿਹੜੇ ਕਿ ਮਹਾਨ ਤਪਸਵੀ ਸੰਤ ਦੱਸੇ ਜਾਂਦੇ ਸਨ, ਕਿ ਉਹਨਾਂ ਵੱਲੋਂ ਇੱਕ ਜਿਹੜੇ ਕੌਤਕ ਹੈ, ਉਹ ਵੱਖ-ਵੱਖ ਕੌਤਕ ਵਿਖਾਏ ਜਾਂਦੇ ਸਨ। ਔਰ ਜਿਹੜੇ ਇੱਥੋਂ ਦੇ ਲੋਕ ਨੇ, ਉਹ ਦੱਸਦੇ ਨੇ ਕਿ ਉਹਨਾਂ ਦੇ ਬਜ਼ੁਰਗਾਂ ਵੱਲੋਂ ਦੱਸਿਆ ਜਾਂਦਾ ਸੀਗਾ ਕਿ ਰਾਤ ਨੂੰ ਬਾਬਾ ਜੀ ਵੱਲੋਂ ਪੂਰੀ ਮਨਾਹੀ ਹੁੰਦੀ ਸੀਗੀ ਕਿ ਕੋਈ ਵੀ ਪਿੰਡ ਦਾ ਜਾਂ ਆਸ-ਪਾਸ ਦਾ ਵਿਅਕਤੀ ਜਿਹੜਾ ਆ, ਉਹ ਇੱਥੇ ਨਹੀਂ ਆਏਗਾ, ਕਿਉਂਕਿ ਕੀ ਕਾਰਨ ਸੀਗਾ, ਕੀ ਨਹੀਂ ਸੀਗਾ, ਬਾਬਾ ਜੀ ਆਪਣੀ ਗੁਪਤ ਸਮਾਧੀ ਦੇ ਵਿੱਚ ਜਿਹੜੇ ਆ ਲੀਨ ਰਹਿੰਦੇ ਸਨ। ਔਰ ਉਹ ਬਾਬਾ ਜੀ ਨੂੰ ਗਾਈਆਂ ਦੇ ਨਾਲ ਬਹੁਤ ਪਿਆਰ ਸੀਗਾ। ਔਰ ਦੱਸਦੇ ਆ ਕਿ ਇੱਥੇ ਜਿਸ ਵੇਲੇ ਸਵੇਰੇ ਉੱਠ ਕੇ ਦੇਖਿਆ ਗਿਆ ਤਾਂ ਭੰਡਾਰੇ ਤੋਂ ਇੱਕ ਦਿਨ ਪਹਿਲੇ ਜਦੋਂ ਰਾਤ ਨੂੰ ਵੇਖਿਆ ਗਿਆ ਤਾਂ ਦੋ ਮੱਛਲੀਆਂ ਜਿਹੜੀਆਂ ਬਾਬਾ ਜੀ ਨੂੰ ਦਰਸ਼ਨ ਹੋਏ ਔਰ ਉਸ ਤੋਂ ਬਾਅਦ ਅਗਲੇ ਦਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਮੱਛੀਆਂ ਜਿਹੜੀਆਂ ਉਹ ਪੈਦਾ ਹੋ ਗਈਆਂ, ਜੋ ਕਿ ਲੋਕਾਂ ਲਈ ਕੌਤਕ ਦਾ ਵਿਸ਼ਾ ਬਣ ਗਿਆ ਅਤੇ ਦੂਰ ਦਰਾਜ ਤੋਂ ਲੋਕ ਇਸ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਅਤੇ ਚਮਤਕਾਰ ਦੇਖਣ ਦੇ ਲਈ ਇਕੱਠਾ ਹੋਣ ਲੱਗ ਪਏ। ਉਸ ਤੋਂ ਬਾਅਦ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਵੱਲੋਂ ਉਪਰਾਲਾ ਕਰਕੇ, ਮਿਹਨਤ ਕਰਕੇ ਔਰ ਇਸ ਮੰਦਿਰ ਦੀ ਜਿਹੜੀ ਹੈ ਦੇਖਭਾਲ ਕੀਤੀ ਜਾਂਦੀ ਹੈ ਅਤੇ ਕਿਤੇ ਨਾ ਕਿਤੇ ਇਹ ਮੰਦਿਰ ਜਿਹੜਾ ਹੈ ਉਹ ਪ੍ਰਸ਼ਾਸਨ ਦੀ ਅਣਦੇਖੀ ਦਾ ਸ਼ਿਕਾਰ ਵੀ ਹੁੰਦਾ ਹੋਇਆ ਦਿਸ ਰਿਹਾ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਆਸ-ਪਾਸ ਦੇ ਲੋਕਾਂ ਵਿੱਚ ਇਸ ਮੰਦਿਰ ਦੀ ਜਿਹੜੀ ਹੈ ਕਾਫੀ ਪ੍ਰਸਿੱਧੀ ਜਿਹੜੀ ਹੈ ਉਹ ਫੈਲ ਰਹੀ ਹੈ। ਔਰ ਆਪਾਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਲੋਕਾਂ ਨਾਲ, ਜਿਹੜੇ ਲੋਕੀ ਬਸ਼ਿੰਦੇ ਹਨ ਅਤੇ ਮੰਦਿਰ ਕਮੇਟੀ ਦੇ ਪ੍ਰਧਾਨ ਨਾਲ, ਕੀ ਇਤਿਹਾਸ ਹੈ ਔਰ ਕੀ ਮਾਨਤਾ ਹੈ ਇਸ ਮੰਦਿਰ ਦੀ। ਆਪਾਂ ਗੱਲਬਾਤ ਕਰਦੇ ਹਾਂ। ਨਮਸਕਾਰ ਪ੍ਰਧਾਨ ਜੀ।
ਨਮਸਕਾਰ ਜੀ।
ਕੀ ਨਾਮ ਹੈ ਆਪਣਾ ਔਰ ਪਿੰਡ ਦਾ ਨਾਮ ਕੀ ਹੈ?
ਮੇਰਾ ਨਾਮ ਰੂਪ ਸਿੰਘ। ਇਹ ਪਿੰਡ ਜਾਂ ਤਿੰਨਾਂ ਪਿੰਡਾਂ ਦਾ ਮੰਦਿਰ ਹੈ, ਤਿੰਨਾਂ ਪਿੰਡਾਂ ਦੀ ਹੱਦ ਦੇ ਵਿੱਚ ਤਲਾਬ ਬਣਿਆ ਹੋਇਆ ਹੈ। ਇਹ ਤਿੰਨਾਂ ਪਿੰਡਾਂ ਦਾ ਹੀ ਮੰਦਿਰ ਹੈ ਜੀ।
ਪਿੰਡ ਨੇ ਬੜੋਈ, ਡੱਡਵਾਂ ਤੇ ਘੋਹ। ਸਿਰਫ ਤਲਾਅ ਦਾ ਨਾਂ ਹੈ ਮੰਗਣੀ। ਜਿਹੜੇ ਬਾਬਾ ਜੀ ਇੱਥੇ ਰਹਿੰਦੇ ਸਨ, ਪਹਿਲੇ ਲੋਕਾਂ ਨੂੰ ਸਾਡੇ ਇਲਾਕੇ 'ਚ ਕੰਢੀ ਪੀਣ ਦਾ ਪਾਣੀ ਨਹੀਂ ਮਿਲਦਾ। ਅੱਜ ਤੋਂ 100-200 ਸਾਲ ਦੀ ਪਹਿਲੇ ਦੀ ਗੱਲ ਹੈ। ਉਹ ਬਾਬੇ ਹੋਰਾਂ ਬਹੁਤ ਤਪਸਵੀ ਬਾਬੇ ਸੀ। ਉਹਨਾਂ ਇਹ ਤਲਾਅ ਦਾ ਨੀਂਹ ਪੱਥਰ ਰੱਖਿਆ, ਪਾਣੀ ਇਕੱਠਾ ਕਰਕੇ ਲੋਕ ਇਹਦਾ ਪਾਣੀ ਪੀਂਦੇ ਵੀ ਸਨ ਤੇ ਬਹੁਤ ਜ਼ਿਆਦਾ ਇਹਦਾ ਤਲਾਅ ਦਾ ਮਹੱਤਵ ਸੀ, ਜਿਸ ਕਰਕੇ ਬਾਬਾ ਜੀ ਨੇ ਇਹ ਤਲਾਅ ਦਾ ਬਣਵਾਇਆ ਔਰ ਇਸ ਤਲਾਅ ਦਾ ਨਾਂ ਜਿਹੜਾ ਮੰਗਣੀ ਪੈ ਗਿਆ। ਅੱਜ ਸਾਰੇ ਲੋਕ ਇਸ ਨੂੰ ਮੰਗਣੀ ਤਲਾਅ ਦੇ ਨਾਂ ਤੇ ਜਾਣਦੇ ਨੇ, ਜਿਹਦੇ ਵਿੱਚ ਕਿ ਬਾਬਾ ਜੀ ਨੇ ਉਸ ਟਾਈਮ ਵੀ ਇਹ ਮੰਦਿਰ ਦਾ ਨੀਂਹ ਪੱਥਰ ਰੱਖਿਆ ਸੀ। ਕਿੰਨੀ ਕਾਰਨਾਂ ਕਾਰਨ ਸੁਣਨ ਵਿੱਚ ਆਉਂਦਾ ਹੈ, ਕਿੰਨੀ ਕਾਰਨਾਂ ਕਾਰਨ ਇਹ ਮੰਦਿਰ ਕੰਪਲੀਟ ਨਹੀਂ ਹੋ ਚੁੱਕਿਆ। ਹੁਣ ਸਮੇਂ ਦੇ ਮੁਤਾਬਕ, ਸਮੇਂ ਦੇ ਪ੍ਰਭਾਵ ਦੇ ਮੁਤਾਬਕ ਟਾਈਮ ਆਇਆ, ਇਹ ਮੰਦਿਰ ਕੰਪਲੀਟ ਹੋਇਆ। ਇੱਥੇ ਅਸੀਂ 28 ਫਰਵਰੀ 2015 ਨੂੰ ਇਸ ਤਲਾਅ ਮੰਦਿਰ ਕੰਪਲੀਟ ਕਰਕੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਜੀ ਦੀ ਮੂਰਤੀ ਸਥਾਪਨਾ ਕੀਤੀ। ਉਹਨਾਂ ਦੇ ਤੁਰੰਤ ਬਾਅਦ ਮਹੀਨੇ ਸਵਾ ਮਹੀਨੇ ਦੇ ਅੰਦਰ ਤਲਾਅ 'ਚ ਮਛਲੀਆਂ ਹੀ ਮਛਲੀਆਂ। ਲੋਕੀ ਇਹਨਾਂ ਨੂੰ ਮਛਲੀਆਂ ਕਹਿੰਦੇ ਨੇ, ਲੇਕਿਨ ਮੈਂ ਇਹਨਾਂ ਨੂੰ ਮਛਲੀ ਨਹੀਂ ਕਹਿੰਦਾ ਕਿ ਇਹ ਲਕਸ਼ਮੀ ਨਾਰਾਇਣ ਦਾ ਸਰੂਪ ਨੇ। ਸਾਰੇ ਇਲਾਕੇ ਦੇ ਦੂਰ ਦੂਰ ਤੋਂ, ਹਿਮਾਚਲ ਤੋਂ, J&K ਤੋਂ, ਪੰਜਾਬ ਤੋਂ ਦੁਨੀਆ ਆਂਦੀ ਹੈ, ਇਹਨਾਂ ਨੂੰ ਮੰਨਦੀ ਹੈ, ਆਟਾ ਪਾਉਂਦੇ ਨੇ, ਲੋਕੀ ਬਹੁਤ ਆਉਂਦੇ ਨੇ। ਮੈਂ ਪ੍ਰਸ਼ਾਸਨ ਅੱਗੇ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ, ਲੋਕਾਂ ਨੇ ਬਹੁਤ ਮਿਹਨਤ ਕੀਤੀ ਹੈ, ਕਾਫੀ ਕੰਮ ਹੋਏ ਨੇ। ਜੇ ਪ੍ਰਸ਼ਾਸਨ ਸਾਡੇ ਕਮੇਟੀ ਦੀ ਹੈਲਪ ਕਰੇ, ਹੋ ਸਕਦਾ ਇਹ ਮੰਦਿਰ ਜਿਹੜਾ ਹੈ, ਇਹ ਸਾਡੇ ਡਿਸਟ੍ਰਿਕਟ pathankot ਦਾ ਨੰਬਰ 1 ਮੰਦਿਰ ਬਣ ਜਾਏ। ਸਾਡੇ ਇੱਧਰ 10-15 ਪਿੰਡ ਨੇ, ਸਾਰੇ ਇਹਨੂੰ ਸਹਿਯੋਗ ਕਰਦੇ ਨੇ, ਪਿਆਰ ਕਰਦੇ ਨੇ। ਹੁਣ ਵੀ ਅਸੀਂ ਸਾਲ ਦਾ ਇੱਥੇ ਇੱਕ ਜਨਮ ਅਸ਼ਟਮੀ ਦਾ ਉਤਸਵ ਮਨਾਉਂਦੇ ਹਾਂ। ਜਿਹੜੇ ਲੋਕ ਹੁੰਮ ਹੁਮਾ ਕੇ ਇੱਥੇ ਆਉਂਦੇ ਨੇ, ਸਾਨੂੰ ਵੱਧ ਤੋਂ ਵੱਧ ਉਹ ਯੋਗਦਾਨ ਦਿੰਦੇ ਨੇ, ਅਸੀਂ ਉਹਨੂੰ ਕਰਕੇ ਤੇ ਇੱਥੇ ਇੱਕ ਪ੍ਰੋਗਰਾਮ ਕਰਦੇ ਹਾਂ।
ਔਰ ਜੇ ਪ੍ਰਧਾਨ ਜੀ ਗੱਲ ਕਰੀਏ ਤਾਂ ਚਮਤਕਾਰ ਦੀ ਗੱਲ ਕੀਤੀ ਜਾਂਦੀ ਹੈ ਕਿ ਕਿਤੇ ਨਾ ਕਿਤੇ ਜਿਹੜੇ ਮਹਾਤਮਾ ਰਹਿੰਦੇ ਸਨ ਇੱਥੇ ਪਹਿਲੇ, ਜੀਵਨ ਦਾਸ ਜੀ ਬਾਬਾ ਜੀ, ਉਹ ਚਮਤਕਾਰ ਜਿਹੜੇ ਆ ਕਿ ਇੱਥੇ ਹੁੰਦੇ ਸਨ ਇਸ ਮੰਦਿਰ ਦੇ ਵਿੱਚ, ਕੋਈ ਇਦਾਂ ਦੀ ਗੱਲਬਾਤ ਆਪਣੇ ਬਜ਼ੁਰਗਾਂ ਕੋਲੋਂ ਸੁਣੀ ਹੋਈ ਜਾਂ?
ਬਾਬਾ ਜੀਵਨ ਦਾਸ ਜੀ ਇੱਕ ਐਸੇ ਸੰਤ ਸਨ, ਅਸੀਂ ਸੁਣਨ ਚ ਆਇਆ, ਆਪਣੇ ਬਜ਼ੁਰਗਾਂ ਕੋਲੋਂ ਸੁਣਦੇ ਸੀ, ਉਹਨਾਂ ਨੇ ਆਪਣੀਆਂ ਗਾਈਆਂ ਰੱਖੀਆਂ ਹੁੰਦੀਆਂ ਸੀ। ਉਹ ਗਾਈਆਂ ਕਿਸੇ ਦੇ ਖੇਤ ਵਿੱਚ ਚਲ ਜਾਂਦੀਆਂ ਸੀ, ਚੁਗਦੀਆਂ ਸੀ, ਲੋਕੀ ਮਨਾ ਕਰਦੇ ਸੀ, ਲੇਕਿਨ ਬਾਬਾ ਜੀ ਕਹਿੰਦੇ, "ਕੋਈ ਗੱਲ ਨਹੀਂ, ਕੱਲ ਮੈਨੂੰ ਦੱਸਿਓ।" ਜਿੱਲੇ ਕੱਲ ਬਾਬਾ ਜੀ ਉਹਨਾਂ ਖੇਤਾਂ 'ਚ ਜਾਂਦੇ ਤੇ ਫਸਲ ਉਦਾਂ ਦੀ ਉਦਾਂ ਹੀ ਤਿਆਰ ਹੁੰਦੀ ਪਈ ਸੀ। ਔਰ ਉਹਨਾਂ ਦਾ ਬਹੁਤ ਹੀ ਭਗਤੀ ਵਿੱਚ ਲੀਨ ਸਨ। ਉਹ ਰਾਤ ਦੇ ਸਮੇਂ ਆਪਣੇ ਮਨ ਦੀ ਭਗਤੀ ਕਰਦੇ ਸੀ, ਆਪਣੇ ਅੰਗ ਵੱਖਰੇ ਵੱਖਰੇ ਕਰਕੇ ਭਗਤੀ ਕਰਦੇ ਸੀ। ਅਚਾਨਕ ਉਹਨਾਂ ਨੇ ਪਿੰਡਾਂ ਨੂੰ ਮਨਾ ਕੀਤਾ ਵੀ ਇਸ ਰਾਤ ਨੂੰ ਸਾਡੇ ਕੋਲ ਕਿਸੇ ਨੇ ਨਹੀਂ ਆਉਣਾ। ਲੇਕਿਨ ਕੁਛ ਬੰਦੇ ਹੁੰਦੇ ਨੇ, ਉਹ ਸੋਚਦੇ ਬਾਬੇ ਨੂੰ ਦੇਖੀਏ ਕੀ ਕਰੇ, ਤਾਂ ਬਾਬਾ ਜੋ ਅਲੱਗ-ਅਲੱਗ ਭੇਸ 'ਚ ਫੜੇ ਹੋਏ ਸਨ। ਇਸੇ ਕਰਕੇ ਉਹਨਾਂ ਬੰਦਿਆਂ ਨੂੰ ਬਹੁਤ ਸਜ਼ਾ ਮਿਲੀ ਪਰਮਾਤਮਾ ਦੇ ਪਾਸੋਂ, ਬਾਬਾ ਜੀ ਦੇ ਪਾਸੋਂ ਕੋਈ ਸਜ਼ਾ, ਉਹਨਾਂ ਨੂੰ ਸਜ਼ਾ ਮਿਲੀ। ਦੀ ਸਮਾਧੀ ਬਾਬਾ ਜੀਵਨ ਦਾਸ ਦੀ ਬਣੀ ਹੋਈ ਹੈ। ਲੋਕੀ ਸਾਰੇ ਸਾਡੇ 10-15 ਪਿੰਡਾਂ ਦੇ, 20 ਪਿੰਡਾਂ ਦੇ ਬੰਦੇ ਸਾਰੇ ਬਾਬਾ ਜੀਵਨ ਦਾਸ ਦੀ ਸਮਾਧੀ ਨੂੰ ਜ਼ਿਆਦਾ ਮੰਨਦੇ ਨੇ।
ਹਾਂਜੀ, ਮੇਜਰ ਸਿੰਘ ਜੁਗਿਆਲ ਖੰਡ, ਖੰਡ ਕਾਰੇਵਾ। ਮੈਂ ਇਸ ਜੁਗਿਆਲ ਖੰਡ ਦੇ ਵਿੱਚ ਲਗਭਗ 30 ਸਾਲਾਂ ਤੋਂ ਇੱਥੇ ਸਰਵਿਸ ਕਰ ਰਿਹਾ ਔਰ ਮੇਰੀ ਛੇ ਮੰਡਲਾਂ ਦੇ ਵਿੱਚ ਜ਼ਿੰਮੇਵਾਰੀ ਹੈ ਔਰ ਇਸ ਮੰਗਣੀ ਪਿੰਡ ਦੇ ਵਿੱਚ ਮੈਕਸਿਮਮ ਮੇਰਾ ਪਰਿਵਾਰ ਸਹਿਤ ਆਣਾ ਹੁੰਦਾ ਹੈ ਔਰ ਬਹੁਤ ਹੀ ਪੁਰਾਣਾ ਇਤਿਹਾਸਿਕ ਮੰਦਿਰ ਹੈ ਇਹ, ਜਿਹਦੇ ਵਿੱਚ ਲੱਗਦਾ ਵੀ ਨਾਨਕਸ਼ਾਹੀ ਦੇ ਟਾਈਮ ਦੇ ਵਿੱਚ ਇੱਟਾਂ ਲੱਗੀਆਂ ਹੋਈਆਂ ਜਾਂ ਬੇਸ ਜਿਹੜਾ ਬਣਿਆ ਹੋਇਆ ਲਕਸ਼ਮੀ ਨਾਰਾਇਣ ਮੰਦਿਰ ਦਾ ਇੱਥੇ। ਤੇ ਇੱਥੇ ਮਛਲੀਆਂ ਵੀ ਤਲਾਬ ਦੇ ਵਿੱਚ ਰੰਗ ਬਰੰਗੀਆਂ ਤਰ੍ਹਾਂ ਤਰ੍ਹਾਂ ਦੀਆਂ ਮਛਲੀਆਂ ਹਨ। ਔਰ ਇੱਥੇ ਸਾਧੂ ਜੀ ਜੀਵਨ ਜੀ ਜਿਹੜੇ ਸ਼ੁਰੂ ਚ ਪਹਿਲੇ ਇਤਿਹਾਸ 100-200 ਸਾਲ ਪਹਿਲੇ ਕਹਿੰਦੇ ਉਹ ਆਏ ਸੀ ਸੰਤ ਜੀ ਇੱਕ, ਉਹਦੇ ਬਾਅਦ ਚ ਉਹਨਾਂ ਨੇ ਇੱਥੇ ਨੀਂਹ ਪੱਥਰ ਰੱਖਿਆ ਸੀ ਮੰਦਿਰ ਦਾ। ਤੇ ਉਹਦੇ ਨਾਲ ਹੀ ਸਾਰੇ ਪਿੰਡ ਇੱਥੇ ਕੋਈ ਲਗਭਗ 40-50 ਪਿੰਡਾਂ ਦੇ ਲੋਕੀ ਸਾਰੇ ਇੱਥੇ ਆਉਂਦੇ ਨੇ। ਜਿਸਲੇ ਸ਼ਿਵ ਮੰਦਿਰ ਵੀ ਇਹਨਾਂ ਨੇ ਪ੍ਰਾਚੀਨ ਜਿਹੜਾ ਸ਼ਿਵ ਮੰਦਿਰ ਹੈ, ਇਹ ਵੀ ਕਹਿੰਦੇ ਮਣੀਮਹੇਸ਼ ਤੋਂ ਇਹ ਮੂਰਤੀ ਲਿਆ ਕੇ ਇੱਥੇ ਸਥਾਪਿਤ ਕੀਤੀ ਸੀ ਉਹਨਾਂ ਨੇ। ਤੇ ਇਹ ਸ਼ਿਵਰਾਤਰੀ ਦੇ ਦੂਜੇ ਦਿਨ ਇੱਥੇ ਬਹੁਤ ਹੀ ਵਿਸ਼ਾਲ ਲੰਗਰ ਲੱਗਦਾ ਹੈ। ਜਿਸ ਤਰ੍ਹਾਂ ਇਹ ਕ੍ਰਿਸ਼ਨ ਜਨਮਾਸ਼ਟਮੀ ਦੇ ਉੱਤੇ ਵੀ, ਇੱਥੇ ਕ੍ਰਿਸ਼ਨ ਜਨਮਾਸ਼ਟਮੀ ਦੇ ਉੱਤੇ ਵੀ ਜਿਹੜਾ ਹੈ ਕਾਰਜਕ੍ਰਮ ਬਹੁਤ ਵਧੀਆ ਹੈ ਇੱਥੇ ਹੁੰਦਾ ਹੈ ਔਰ ਸਾਰੇ ਇਰਦ ਗਿਰਦ ਇਲਾਕੇ ਦੇ ਲੋਕ ਆਉਂਦੇ ਨੇ। ਹੁਣ ਵੀ ਪ੍ਰਸ਼ਾਸਨ ਚਾਹੇ ਤੇ ਇਸ ਮੰਦਿਰ ਦੇ ਇਰਦ ਗਿਰਦ ਤਲਾਬ ਦੇ ਸਾਈਡਾਂ ਇਹ ਡਿੱਗੀਆਂ ਪਈਆਂ ਨੇ ਔਰ ਇਹ ਸਾਰੇ ਲੋਕਾਂ ਦੀ ਮੰਗ ਹੈ ਕਿ ਇਹ ਸਾਰਾ ਜਿਹੜਾ ਮੰਦਿਰ ਹੈ, ਇਹਦੀ ਜਿਹੜੀ ਹੈ ਚਾਰ ਦੀਵਾਰੀ ਹੋਣੀ ਚਾਹੀਦੀ ਹੈ ਤਲਾਬ ਦੀ ਔਰ ਵਧੀਆ ਤਰੀਕੇ ਨਾਲ ਤਲਾਬ ਜਿਹੜਾ ਬਣਨਾ ਚਾਹੀਦਾ ਹੈ। ਔਰ ਇਹ ਇਤਿਹਾਸਿਕ ਹੈ, ਪੂਰੇ pathankot ਜ਼ਿਲ੍ਹੇ ਦੇ ਵਿੱਚ ਇਤਿਹਾਸਿਕ ਜਗ੍ਹਾ ਹੈ ਔਰ ਇਹਦੀ ਸਾਰ ਸੰਭਾਲ ਸਾਡੇ ਹੋਣੀ ਚਾਹੀਦੀ ਹੈ ਔਰ ਸਾਰੇ ਲੋਕਾਂ ਦੀ ਇਹ ਮੰਗ ਹੈ।
ਔਰ ਜੇ ਗੱਲ ਕਰੀਏ ਤਾਂ ਇਸ ਮੰਦਿਰ ਦੇ ਵਿੱਚ ਜਿਹੜੀਆਂ ਮੱਛੀਆਂ ਆਪਾਂ ਦੇਖੀਆਂ ਕਿ ਕਾਫੀ ਰੰਗ ਬਰੰਗੀਆਂ ਮੱਛੀਆਂ ਹੈਗੀਆਂ, ਉਹ ਮੱਛੀਆਂ ਦਾ ਇਤਿਹਾਸ ਕੀ ਹੈ? ਮੱਛੀਆਂ ਕਿੱਥੋਂ ਲਿਆਂਦੀਆਂ, ਕਿਸੇ ਨੇ ਪਾਈਆਂ ਸੀਗੀਆਂ ਜਾਂ ਕੁਦਰਤ ਦੇ ਤੌਰ ਦੇ ਉੱਤੇ ਉਹ ਮੱਛੀਆਂ ਜਿਹੜੀਆਂ ਇੱਥੇ ਆਈਆਂ?
ਇਹ ਪਿਛਲੇ ਅਸੀਂ ਗੱਲ ਕਰਦੇ ਹਾਂ, ਕਈ ਵਾਰੀ ਇੱਥੇ ਆ ਕੇ ਗੱਲਬਾਤ ਕਰਦੇ ਹਾਂ, ਇਹ ਕਹਿੰਦੇ ਵੀ ਜਿਸਲੇ ਇਹ ਮਹਾਰਾਜ ਜੀ, ਇਹ ਜੀਵਨ ਜੀ ਨੇ ਇੱਥੇ ਨੀਂਹ ਪੱਥਰ ਰੱਖਿਆ ਮੰਦਿਰ ਦਾ, ਤੇ ਜਿਸਲੇ ਮੰਦਿਰ ਚੱਕਣ ਦੀ ਗੱਲ ਆਈ ਹੈ ਤੇ ਉਹਦੇ ਵਿੱਚ ਸਾਈਡਾਂ ਤਲਾਬ ਸੀਗਾ, ਸਾਈਡਾਂ ਦੇ ਪਾਣੀ ਜਿਸਲੇ ਭਰਿਆ ਤੇ ਇਹਦੇ ਚ ਆਪ ਸ਼ੰਭੂ ਮਛਲੀਆਂ ਇਹ ਵਿੱਚੋਂ ਨਿਕਲੀਆਂ, ਦੋ ਮਛਲੀਆਂ ਆਈਆਂ ਉਸਲੇ, ਉਸ ਟਾਈਮ ਦੀ ਦੋ ਮਛਲੀਆਂ ਦੇਖੀਆਂ ਸੀ। ਲੇਕਿਨ ਉਹ ਮਛਲੀ ਜਿਹੜੀ ਹੈ ਰੰਗ ਬਰੰਗੀ ਮਛਲੀ ਅੱਜ ਵੀ ਜਿਹੜੀ ਆ ਉਹ ਪੁਰਾਣੀ ਮਛਲੀ, ਉਹ ਨਵੀਂ ਜੀਵਨ ਦਾਨ, ਜਿਸ ਤਰ੍ਹਾਂ ਆਪ ਸ਼ੰਭੂ ਦੀ ਮਛਲੀ ਤਿਆਰ ਹੁੰਦੀ ਹੈ ਵਿੱਚ ਹੀ, ਉਹ ਕਿਸੇ ਨੇ ਵੀ ਕੋਈ ਬੀਜ ਨਹੀਂ ਪਾਇਆ ਔਰ ਨਾ ਹੀ ਇਹ ਮਛਲੀ ਕਿਤੇ ਵੀ ਕਿਸੇ ਨੂੰ ਖਾਣ ਨੂੰ ਦਿੱਤੀ ਜਾਂਦੀ ਹੈ, ਨਾ ਕਈ ਇਸ ਤਰ੍ਹਾਂ ਇਹਦੀ ਪੂਜਾ ਹੁੰਦੀ ਹੈ। ਇੱਥੇ ਲੋਕ ਆਉਂਦੇ ਆ, ਫੁੱਲੀਆਂ, ਆਟਾ ਪਾਉਂਦੇ ਆ ਔਰ ਜਿੰਨੇ ਵੀ ਲੋਕ ਇਰਦ ਗਿਰਦ ਦੇ ਆਉਂਦੇ ਆ, ਆਹ ਸਾਰਾ ਮਛਲੀਆਂ ਨੂੰ ਇੱਥੇ ਪੂਜਨ ਕੀਤਾ ਜਾਂਦਾ ਹੈ ਔਰ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਹੀ ਪੂਜਾ ਕੀਤੀ ਜਾਂਦੀ ਹੈ। ਇਸ ਤਰ੍ਹਾਂ ਦਾ ਇਤਿਹਾਸ ਸੀਗਾ।
ਹਾਂਜੀ, ਨਮਸਕਾਰ।
ਮੈਂ ਨਮਸਕਾਰ ਜੀ, ਮੈਂ ਲਕਸ਼ਮੀ ਨਾਰਾਇਣ ਮੰਦਿਰ ਦਾ ਕਮੇਟੀ ਸਦੱਸਿਆ, ਜੋ ਕਿ ये जो शिवलिंग बना हुआ है, हमने जब भी ये ना हमारे सरकार जितने बुजुर्ग है, उन्हें हमें ये बताया है कि ये मणिमहेश से लाया गया है और जो भी श्रद्धालु यहाँ पे आते हैं और उनके मन को शांति मिलती है और ऐसा शिवलिंग नज़दीक कहीं भी किसी भी जगह में नहीं है जो ये मणिमहेश से लाया गया है।
ਅਨਿਲ ਅਗਰਵਾਲ, ਪਿੰਡ ਪੱਡਿਆਂ ਲਾੜੀ ਤੋਂ ਹਾਂ। ਵਿਵਸਾਏ ਚੋਂ ਭੱਠਾ ਦਾ ਕੰਮ ਕਰਦਾ ਹਾਂ। ਅੱਜ ਮੈਂ ਮੰਗਣੀ ਮੰਦਿਰ ਦੀ ਇੱਕ ਵਿਸ਼ੇਸ਼ ਗੱਲ ਸੁਣਾਉਣ ਲੱਗਾ। ਵਿਸ਼ੇਸ਼ ਗੱਲ ਇਹ ਹੈ ਕਿ ਵਿਸ਼ਨੂੰ ਭਗਵਾਨ ਦਾ ਪਹਿਲਾ ਅਵਤਾਰ ਮਛਲੀ ਸੀ, ਮਤਸਯ ਅਵਤਾਰ। ਉਹ ਭਗਵਾਨ ਜੀ ਨੇ ਪਹਿਲਾ ਅਵਤਾਰ ਇਸ ਲਈ ਚੁਣਿਆ ਸੀਗਾ ਕਿ ਇਹ ਨਿਰਮਲ, ਨਿਰਮਮ ਜਲ 'ਚ ਰਹਿ ਕੇ ਸਵੱਛ ਰਹਿੰਦੀ ਹੈ, ਇਹਨੂੰ ਵਾਯੂ ਦਾ ਕੋਈ, ਵਾਤਾਵਰਨ ਦਾ ਕੋਈ ਨੁਕਸਾਨ ਨਹੀਂ ਹੁੰਦਾ। ਇੱਕ ਮਾਨਤਾ ਹਿੰਦੂ ਧਰਮ 'ਚ ਇਹ ਹੈ, ਸੌਣ ਭਾਦੇ 'ਚ ਇਹ ਮਛਲੀਆਂ ਬੱਚੇ ਦਿੰਦੀਆਂ। ਜਦੋਂ ਮਾਂ ਮਛਲੀ ਬੱਚੇ ਦਿੰਦੀ ਹੈ, ਉਹਨੂੰ ਅਤੀ ਭੁੱਖ ਲੱਗਦੀ ਹੈ। ਔਰ ਸਾਡਾ ਮੰਨਣਾ ਹੈ, ਇਹ 2 ਮਹੀਨਿਆਂ 'ਚ ਜਿਹੜਾ ਕੋਈ ਬੰਦਾ ਮਛਲੀ ਨੂੰ ਕੁਛ ਦਾਣਾ ਪਾਣੀ, ਆਟਾ ਪਾਉਂਦਾ ਹੈ, ਉਹਨੂੰ ਪੂਰਨ ਭਾਗਯ ਮਿਲਦਾ ਹੈ। ਧੰਨਵਾਦ।
ਕੀ ਨਾਮ ਆ ਆਪਣਾ ਔਰ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਹਰਸ਼ ਸ਼ਰਮਾ ਹੈ, ਮੈਂ ਸੁਜਾਨਪੁਰ ਦਾ ਵਾਸੀ ਹਾਂ ਤੇ ਮੈਨੂੰ ਇਹ ਮੰਦਿਰ ਚ ਆਉਂਦੇ, ਘੋਹ ਮੰਗਣੀ ਮੰਦਿਰ ਪੈਂਦਾ ਇਹ ਲਕਸ਼ਮੀ ਨਾਰਾਇਣ ਜੀ ਦਾ, ਘੱਟੋ ਘੱਟ 2-2.5 ਸਾਲ ਹੋ ਗਏ ਮੈਨੂੰ ਇਹ ਮੰਦਿਰ ਚ ਆਉਂਦੇ। ਤੇ ਇੱਥੋਂ ਦੇ ਸਥਾਨੀ ਜਿਹੜੇ ਲੋਕ ਆ, ਉਹਨਾਂ ਤੋਂ ਸਾਨੂੰ ਇਹ ਪਤਾ ਚੱਲਿਆ ਸੀ ਕਿ ਇਹ ਜਿਹੜੀਆਂ ਇੱਥੇ ਮਛਲੀਆਂ, ਇਹ ਜਦੋਂ ਦੀ ਮੂਰਤੀ ਸਥਾਪਨਾ ਹੋਈ ਮੰਦਿਰ ਦੀ, ਉਸ ਤੋਂ ਬਾਅਦ ਇਹ ਕੁਦਰਤੀ ਇੱਥੇ ਆਈਆਂ, ਇਹ ਕਿਸੇ ਵੱਲੋਂ ਛੱਡੀਆਂ ਨਹੀਂ ਗਈਆਂ ਜਾਂ ਕੁਛ ਵੀ। ਇਹ ਅੱਜ ਤੱਕ ਇਹ ਰਹੱਸ ਹੀ ਰਿਹਾ ਕਿ ਇਹ ਕਿੱਥੋਂ ਆਈਆਂ ਜਾਂ ਕਿਹਨੇ ਛੱਡੀਆਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਹਜੇ ਤੱਕ। ਤੇ ਬਾਕੀ ਇੱਥੇ ਆ ਕੇ ਹਰ ਸੰਡੇ ਅਸੀਂ ਆਉਂਦੇ ਹਾਂ, ਆਪਣੇ ਜਿੰਨੇ ਨੌਜਵਾਨ ਮੁੰਡੇ ਆ ਸਾਰੇ ਆਪਾਂ ਹਰ ਸੰਡੇ ਇੱਥੇ ਆਉਂਦੇ ਹਾਂ ਤੇ ਇੱਥੇ ਸਾਨੂੰ ਕਾਫੀ ਸਕੂਨ ਮਿਲਦਾ ਮੱਛੀਆਂ ਨੂੰ ਆਟਾ ਪਾ ਕੇ। ਤੇ ਬਾਕੀ ਸਾਡੀ ਮੰਗ ਹੈ ਪ੍ਰਸ਼ਾਸਨ ਤੋਂ ਕਿ ਇਸ ਮੰਦਿਰ ਦੀ ਡਿਵੈਲਪਮੈਂਟ ਕਰਵਾਈ ਜਾਏ, ਇਸ ਸਰੋਵਰ ਬਾਰੇ ਥੋੜਾ ਸਾਫ ਸਫਾਈ ਦਾ ਧਿਆਨ ਰੱਖਿਆ ਜਾਏ। ਬਾਕੀ ਇਹ ਜਿਹੜਾ ਰੋਡ ਹੈ ਘੋਹ ਮੰਗਣੀ ਵਾਲਾ, ਇਹ ਬਹੁਤ ਖਰਾਬ ਹੋ ਚੁੱਕਿਆ। ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਇਹ ਰੋਡ ਦਾ ਧਿਆਨ ਰੱਖਿਆ ਜਾਏ, ਬਾਕੀ ਇਸ ਸਰੋਵਰ ਦੀ ਡਿਵੈਲਪਮੈਂਟ ਕਰਾਈ ਜਾਏ, ਕਿਉਂਕਿ ਬਹੁਤ ਦੂਰ ਦੂਰ ਤੋਂ ਸ਼ਰਧਾਲੂ ਇੱਥੇ ਆਉਂਦੇ ਆ ਤੇ ਉਹਨਾਂ ਦੀ ਸ਼ਰਧਾ ਭਾਵਨਾ ਇਹ ਮੰਦਿਰ ਨਾਲ ਜੁੜੀ ਹੈ। ਤੇ ਸ਼ਰਧਾ ਨੂੰ ਧਿਆਨ ਰੱਖਦੇ ਹੋਏ ਸਾਡੀ ਸਰਕਾਰ ਅੱਗੇ ਮੰਗ ਹੈ, ਪ੍ਰਸ਼ਾਸਨ ਨੂੰ ਮੰਗ ਹੈ ਕਿ ਇਹ ਮੰਦਿਰ ਦੀ ਡਿਵੈਲਪਮੈਂਟ ਕਰਾਈ ਜਾਏ।
ਜੀ, ਜੁੜੇ ਰਹੋ, ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, ਬਲਾਕ ਸੁਜਾਨਪੁਰ ਦੇ ਪਿੰਡ ਘੋਹ ਤੋਂ Dainik Savera ਟੀਵੀ ਲਈ ਖਾਸ ਰਿਪੋਰਟ।